ਇਹ ਬਾਈ ਜੀ 2.5 ਏਕੜ ਦੇ ਵਿੱਚ ਹੈ ਜੀ, ਜਿਹਦੇ ਵਿੱਚ ਆਪਣਾ ਸਲਾਈਡਸ ਹੈਗੀਆਂ, ਰੇਨ ਡਾਂਸ ਹੈ, zero water level, kids pool ਵਗੈਰਾ ਆ ਗਿਆ, ਲੇਜ਼ੀ ਰਿਵਰ।
ਠੀਕ ਹੈ ਜੀ।
ਸੋ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦਾ ਹਰ ਇੱਕ ਦੀ ਇੰਜੋਇਮੈਂਟ ਲਈ ਇੱਥੇ ਸਾਧਨ ਹੈ। ਅਗੇਂਸਟ ਇੱਕ ਇੰਜੋਇਮੈਂਟ ਦੇਣੀ ਆ, ਉੱਥੇ ਪਾਣੀ ਦੀ ਕੁਆਲਿਟੀ ਦਾ ਮੇਨ ਹੈ। ਉਹ ਇਸ ਨੂੰ ਮੇਨਟੇਨ ਕਰਨ ਵਾਸਤੇ ਸਾਰੀ ਰਾਤ ਇੱਕ ਤਾਂ ਫਿਲਟਰ ਸਾਡੇ ਚੱਲਦੇ ਹੈਗੇ ਨੇ, ਫਿਰ ਕਲੋਰੀਨ ਦਾ ਯੂਜ਼, ਫਿਰ ਪੀਐਚ ਵੈਲਿਊ ਤੇ ਕਲੋਰੀਨ ਐਵਰੀ ਡੇ ਮੈਂ ਖੁਦ ਮਤਲਬ ਕਿ ਵੀ ਚੈੱਕ ਕਰਵਾਉਣਾ ਹੈਗਾ ਸਟਾਫ ਤੋਂ।
ਠੀਕ ਹੈ ਜੀ।
ਠੰਡਾ ਪਾਣੀ ਠੰਡਕ ਦਿੰਦਾ, ਚਾਹੇ ਦੀ ਦੁਪਹਿਰੇ ਜਿੰਨੀ ਵੀ ਗਰਮੀ ਹੈ ਤਾਂ ਪਬਲਿਕ ਪਾਣੀ ਠੰਡਾ ਹੀ ਮਿਲੂਗਾ।
ਪਾਣੀ ਠੰਡਾ ਹੀ ਮਿਲੂਗਾ ਜੀ ਮਤਲਬ
3 ਫੁੱਟ ਤੋਂ ਜਿਹੜਾ ਬੱਚਾ ਛੋਟਾ ਹੁੰਦਾ, ਅਸੀਂ ਉਹ ਟੋਟਲੀ ਫ੍ਰੀ ਰੱਖਿਆ।
ਜੀ। ਗੱਲ ਦੋਸਤੋ, ਅੱਜ ਪਹੁੰਚੇ ਆ ਮਾਲਵੇ ਵਾਟਰ ਪਾਰਕ ਭੁੱਚੋ ਕਲਾਂ ਦੇ ਵਿੱਚ, ਚਿੱਲੋ ਥ੍ਰਿਲ। ਸਾਰੇ ਜਾਣਦੇ ਹੋਵੋਗੇ, ਜਦੋਂ ਤੁਸੀਂ ਭੁੱਚੋ ਆਊਟਲੈਟ ਲੰਘਦੇ ਹੋ, ਬਿਲਕੁਲ ਲੈਫਟ ਹੈਂਡ ਸਾਈਡ ਤੇ, ਬਠਿੰਡਾ ਵਾਲੀ ਸਾਈਡ ਤੇ ਜਿਹੜਾ ਚਿੱਲੋ ਥ੍ਰਿਲ ਬਣਿਆ ਹੋਇਆ। ਤੇ ਅੱਜ ਇਹਦੀ ਪੂਰੀ ਜਾਣਕਾਰੀ ਲੈ ਕੇ ਆਏ ਆ, ਕਿੰਨੀ ਟਿਕਟ ਰਹਿੰਦੀ ਹੈਗੀ ਤੇ ਕੀ ਕੀ ਇਹਦੇ ਵਿੱਚ ਆਪਾਂ ਨੂੰ ਜਿਹੜੀ ਸਰਵਿਸ ਮਿਲਦੀਆਂ ਨੇ, ਕੀ ਖਾਣੇ ਦਾਣੇ ਦਾ ਰਹਿੰਦਾ ਹੈਗਾ, ਜਾਂ ਸਕੂਲਾਂ ਵੱਲੋਂ ਆਉਣਾ ਹੈ ਜਾਂ ਕਿਸੇ ਪਾਰਟੀ ਤੇ ਆਪਾਂ ਬੱਚਿਆਂ ਨਾਲ ਆਉਣਾ ਹੈ, ਜਾਂ ਕੋਈ ਵੀ ਆਪਾਂ ਕਿਸੇ ਤਰ੍ਹਾਂ ਦਾ ਵਾਟਰ ਪਾਰਕ ਦੇ ਵਿੱਚ ਇੰਜੋਏ ਕਰਨ ਆਉਣਾ, ਤਾਂ ਉਹਦੀ ਸਾਰੀ ਜਾਣਕਾਰੀ ਲਵਾਂਗੇ ਤੇ ਆਪਾਂ ਗੱਲਬਾਤ ਕਰਾਂਗੇ। ਆਜੋ ਵੀ ਦੋਸਤੋ, ਗੱਲਬਾਤ ਕਰਦੇ ਹਾਂ ਡਿੰਪੀ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਨਾ ਆਪਾਂ ਚਿੱਲੋ ਥ੍ਰਿਲ ਦੀ ਲੋਕੇਸ਼ਨ ਦੱਸ ਦਈਏ ਕਿੱਥੇ ਪੈਂਦਾ ਹੈ।
ਬਾਈ ਜੀ, ਇਹ ਬਾਈ ਆ ਚਿੱਲੋ ਥ੍ਰਿਲ ਭੁੱਚੋ ਕਲਾਂ ਦੇ ਵਿੱਚ ਪੈਂਦਾ ਹੈਗਾ, ਡਿਸਟ੍ਰਿਕਟ ਬਠਿੰਡੇ ਦੇ ਵਿੱਚ ਪੈਂਦਾ ਹੈਗਾ, ਨੈਸ਼ਨਲ ਹਾਈਵੇ 7 ਤੇ ਜੀ।
ਠੀਕ ਹੈ ਜੀ। ਜੀ ਸਰ, ਜੇ ਗੱਲ ਕਰੀਏ 2005 'ਚ ਤੁਸੀਂ ਇਹਦੀ ਸਟਾਰਟਿੰਗ ਕਰੀ ਸੀਗੀ, ਉਸ ਟਾਈਮ ਤੇ ਤਾਂ ਮੈਨੂੰ ਲੱਗਦਾ ਵੀ ਉਹਨੇ ਪੰਜਾਬ 'ਚ ਬਹੁਤ ਘੱਟ ਲੋਕਾਂ ਨੂੰ ਇਹ ਕਨਸੈਪਟ ਬਾਰੇ ਨੌਲੇਜ ਹੋਣੀ ਆ, ਤੇ ਕਿਵੇਂ ਆਈਡੀਆ ਆਇਆ ਜੀ ਉਦੋਂ?
ਜੀ। ਜੀ। ਆਈਡੀਆ ਬਾਈ ਜੀ, ਕਾਰਨ ਕੀ ਸੀਗੇ, ਜਿਵੇਂ ਆਪਣੇ ਬਿਜ਼ਨਸ, ਹੋਟਲ ਬਿਜ਼ਨਸ ਕਰਕੇ ਆਪਣਾ ਜਾਣਾ ਆਉਣਾ ਚੰਡੀਗੜ੍ਹ, ਦਿੱਲੀ, ਬੰਬੇ ਵਗੈਰਾ ਰਹਿੰਦਾ ਸੀ।
ਠੀਕ ਹੈ ਜੀ।
ਸੋ ਉੱਥੇ ਵੱਡੇ ਸ਼ਹਿਰਾਂ 'ਚ ਜਿਵੇਂ ਕਿ ਐਸਲ ਵਰਲਡ ਹੋ ਗਿਆ, ਬੰਬੇ ਹੋ ਗਿਆ, ਦਿੱਲੀ ਅੱਪੂ ਘਰ ਵਗੈਰਾ ਵੇਖਦੇ ਸੀ, ਤਾਂ ਇੱਕ ਮਨ 'ਚ ਸੀਗਾ ਵੀ ਆਪਦਾ ਸ਼ਹਿਰ ਜਿਹਨੂੰ ਅਸੀਂ ਬਿਲੋਂਗ ਬਠਿੰਡੇ ਨੂੰ ਕਰਦੇ, ਇੱਥੇ ਕਿਉਂ ਨਹੀਂ ਇਹ ਪ੍ਰੋਜੈਕਟ ਆ ਸਕਦਾ।
ਜੀ। ਠੀਕ ਹੈ ਜੀ।
ਔਰ ਉਸ ਸਮੇਂ ਕੁਝ ਚੈਲੰਜ ਜ਼ਰੂਰ ਸੀਗੇ ਕਿ ਵੀ ਪ੍ਰੋਜੈਕਟ ਇਹ ਵੱਡਾ ਸ਼ਹਿਰ ਮਤਲਬ ਕਿ ਛੋਟਾ, ਇੱਥੇ ਅਸੈਪਟੇਬਿਲਟੀ ਹੋਣੀ ਹੈ ਕਿ ਨਹੀਂ ਹੋਣੀ, ਰਿਸਕ ਸੀ, ਕਰਨਗੇ ਕਿ ਨਹੀਂ ਕਰਨਗੇ।
ਵੀ ਲੋਕ ਐਕਸੈਪਟ ਕਰਨਗੇ ਕਿ ਨਹੀਂ।
ਪਰ ਇਹ ਸੋਚ ਕੇ ਵੀ ਅਸੀਂ ਜੋ ਅਗਰ ਕਰਾਂਗੇ, ਰਿਸਕ ਲਵਾਂਗੇ, ਤਦ ਹੀ ਕੋਈ ਨਾ ਕੋਈ ਕਾਮਯਾਬੀ ਹੋਏਗੀ।
ਠੀਕ ਹੈ ਜੀ।
ਸੋ ਜਦ ਇਹ ਪ੍ਰੋਜੈਕਟ ਲਿਆਂਦਾ, ਉਦੋਂ ਤੋਂ ਲੈ ਕੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤੱਕ ਬਹੁਤ ਵਧੀਆ ਕਾਮਯਾਬੀ ਨਾਲ ਚੱਲ ਰਿਹਾ ਤੇ ਲੋਕਾਂ ਨੇ ਇਹਨੂੰ ਅਸੈਪਟ ਕੀਤਾ ਹੋਇਆ ਹੈਗਾ।
ਠੀਕ ਹੈ ਸਰ। ਸਰ, ਜੇ ਗੱਲ ਕਰੀਏ ਟੋਟਲ ਕਿੰਨੇ ਏਰੀਆ ਦੇ ਵਿੱਚ ਆਪਣਾ ਜਿਹੜਾ ਇਹ ਪ੍ਰੋਜੈਕਟ ਫੈਲਿਆ ਹੋਇਆ?
ਇਹ ਬਾਈ ਜੀ 2.5 ਏਕੜ ਦੇ ਵਿੱਚ ਹੈ ਜੀ, ਜਿਹਦੇ ਵਿੱਚ ਇਹ ਵਾਟਰ ਪਾਰਕ ਹੈ, ਓਨਲੀ ਵਾਟਰ ਪਾਰਕ ਜਿਹੜਾ ਕਿ ਵੀ ਜਿਸ 'ਚ ਆਪਣਾ ਸਲਾਈਡਸ ਹੈਗੀਆਂ, ਰੇਨ ਡਾਂਸ ਹੈ, zero water level, kids pool ਵਗੈਰਾ ਆ ਗਿਆ, ਲੇਜ਼ੀ ਰਿਵਰ।
ਠੀਕ ਹੈ ਜੀ।
ਸੋ ਇਹ ਓਨਲੀ ਵੱਡੇ ਤੋਂ ਲੈ ਕੇ ਛੋਟਿਆਂ ਤੱਕ, ਉਹਦੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦਾ ਹਰ ਇੱਕ ਦੀ ਇੰਜੋਇਮੈਂਟ ਲਈ ਇੱਥੇ ਸਾਧਨ ਹੈ।
ਠੀਕ ਹੈ ਜੀ। ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਇਹ ਆ ਜਾਂਦੀ ਹੈ ਨਦੀ, ਆ ਜਾਂਦੀ ਹੈ ਜੀ, ਲੇਜੀ ਰਿਵਰ ਜੀ।
ਇਹਨੂੰ ਲੇਜ਼ੀ ਰਿਵਰ ਕਹਿ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਰ ਕਿੰਨੇ ਫੁੱਟ ਦੀ ਹੈ ਜੀ ਤੇ ਕੀ ਇਹਦਾ ਉਹ ਰਹਿੰਦਾ ਜੀ?
ਇਹਦੀ ਡੈਪਥ ਜੀ 4 ਫੁੱਟ ਹੈ ਪਾਣੀ।
ਠੀਕ ਹੈ ਜੀ।
ਤਾਂ ਤੇ ਸਰਾਊਂਡਿੰਗ 'ਚ ਮਤਲਬ ਪੂਲ ਦੇ ਆਸੇ-ਪਾਸੇ ਇਹਦਾ ਜਿਹੜਾ ਇੰਜੋਇਮੈਂਟ ਹੈ ਕਿ ਬੱਚੇ ਜਿਵੇਂ ਹੁਣ ਫਲੋਟ ਮਤਲਬ ਟਿਊਬ ਦੇ ਉੱਤੇ ਵੀ ਜਾਂ ਸਵਿਮਿੰਗ ਵੀ ਕਰ ਸਕਦੇ ਹੈਗੇ ਨੇ, ਇਸ ਤਰ੍ਹਾਂ ਆਨੰਦ ਮਾਣਦੇ ਹੈਗੇ ਨੇ, ਜਿਵੇਂ ਆਪਾਂ ਨਹਿਰ ਦੇ ਵਿੱਚ ਟਿਊਬ ਸਿੱਟ ਲਈਏ ਫਲੋਟ ਕਰਦੇ ਹੋਈਏ, ਇਸ ਤਰ੍ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੀ ਗੱਲ ਸਰ, ਮੈਂ ਦੇਖ ਰਿਹਾ ਤੁਹਾਡਾ ਵੀ 19-20 ਸਾਲ ਦਾ ਐਕਸਪੀਰੀਅੰਸ ਹੈ।
ਜੀ।
ਇੱਕ ਚੀਜ਼ ਹੁੰਦੀ ਹੈ ਖਾਸ, ਲੋਕ ਥੋੜ੍ਹੇ ਜਿਹੇ ਮੰਨਦੇ ਨੇ ਵੀ ਯਾਰ ਅਸੀਂ ਜੇ ਵਾਟਰ ਪਾਰਕ ਦੇ ਵਿੱਚ ਆਈਏ ਤਾਂ ਸਾਨੂੰ ਉਹੋ ਜਿਹਾ ਮਾਹੌਲ ਵੀ ਮਿਲੇ, ਉਹੋ ਜਿਹਾ ਪਾਣੀ ਵੀ ਮਿਲੇ। ਪਾਣੀ ਸਭ ਤੋਂ ਵੱਡਾ ਫੈਕਟਰ ਕਰਦਾ।
ਹਾਂਜੀ
ਪਾਣੀ ਆਪਾਂ ਇੰਨਾ ਸਾਫ਼ ਜਿਵੇਂ ਦੇਖ ਰਿਹਾ ਮੈਂ, ਟਾਈਲਾਂ ਤੱਕ ਦਿੰਦੀਆਂ ਨੇ, ਇਹ ਕਿਵੇਂ ਮੇਨਟੇਨ ਕਰਦੇ ਆ ਜੀ?
ਹਾਂਜੀ। ਇਹਦੀ ਬਾਈ ਜੀ ਪਾਣੀ ਦੀ ਕੁਆਲਿਟੀ ਮੇਨਟੇਨ ਤਾਂ ਕਰਨੀ ਪੈਂਦੀ ਹੈ, ਕਿਉਂਕਿ ਜੇ ਵਾਟਰ ਪਾਰਕ ਜੋ ਇੱਕ ਪ੍ਰੋਫੈਸ਼ਨਲ ਅਦਾਰਾ ਹੈਗਾ, ਜਿੱਥੇ ਕਿ ਮੈਂ ਸਰਵਿਸ ਲੋਕਾਂ ਨੂੰ ਇੱਕ ਟਿਕਟ ਦੇ ਅਗੇਂਸਟ ਇੱਕ ਇੰਜੋਇਮੈਂਟ ਦੇਣੀ ਆ, ਉੱਥੇ ਪਾਣੀ ਦੀ ਕੁਆਲਿਟੀ ਤਾਂ ਮੇਨ ਹੈ ਜਿਸ ਨੂੰ ਅਦਰਵਾਈਜ਼ ਤਾਂ ਨਹਿਰਾਂ 'ਚ, ਸੂਇਆਂ ਦੇ ਵਿੱਚ ਵੀ ਪਿੰਡਾਂ 'ਚ ਆਪਾਂ ਨਹਾ ਹੀ ਸਕਦੇ ਹਾਂ।
ਜੀ। ਠੀਕ ਹੈ ਜੀ। ਬਿਲਕੁਲ ਜੀ।
ਸੋ ਇਸ ਨੂੰ ਮੇਨਟੇਨ ਕਰਨ ਵਾਸਤੇ ਸਾਰੀ ਰਾਤ ਇੱਕ ਤਾਂ ਫਿਲਟਰ ਸਾਡੇ ਚੱਲਦੇ ਹੈਗੇ ਨੇ, ਫਿਰ ਕਲੋਰੀਨ ਦਾ ਯੂਜ਼, ਫਿਰ ਪੀਐਚ ਵੈਲਿਊ ਤੇ ਕਲੋਰੀਨ ਐਵਰੀ ਡੇ ਮੈਂ ਖੁਦ ਮਤਲਬ ਕਿ ਵੀ ਚੈੱਕ ਕਰਵਾਉਣਾ ਹੈਗਾ ਸਟਾਫ ਤੋਂ, ਤਾਂ ਇਹ ਚੀਜ਼ਾਂ ਮੇਨਟੇਨ ਹੁੰਦੀਆਂ ਨੇ ਕਿ ਵੀ ਪਾਣੀ ਦੀ ਕਲੈਰਿਟੀ ਸਾਰੀ ਹੋਣੀ, ਕ੍ਰਿਸਟਲ ਕਲੀਅਰ ਵਾਟਰ ਹੀ ਮੇਨ ਇਹਦੇ ਵਾਸਤੇ ਸਾਡੀ ਪ੍ਰੋਡਕਟ ਤਾਂ ਇਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਲੋਕਾਂ ਦੇ ਵਿੱਚ ਨਾ ਕਾਫੀ ਮੈਂ ਦੇਖਦਾ ਇਹ ਵੀ ਡਰ ਰਹਿੰਦਾ ਵੀ ਕਿਤੇ ਬਿਮਾਰੀਆਂ ਲੱਗ ਜਾਣਗੀਆਂ, ਵੀ ਉਹੀ ਪਾਣੀ ਯੂਜ਼ ਹੋਈ ਜਾਂਦਾ, ਕੌਣ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ, ਕੋਈ ਦਿੱਕਤ ਹੀ ਨਹੀਂ ਰਹਿੰਦੀ ਜੀ।
ਹਾਂਜੀ, ਜਿਹਨੂੰ ਲੋਕ। ਹਾਂਜੀ, ਜਦ ਇਹਨੂੰ ਪ੍ਰੋਪਰਲੀ ਮਤਲਬ ਫਿਲਟਰ ਦੇ ਵਿੱਚ ਰਾਤ ਨੂੰ 12 ਘੰਟੇ ਚੱਲਦਾ ਪਾਣੀ, ਤਾਂ ਸਾਰੇ ਜਿਹੜੇ ਬੈਡਸ ਹੈ, ਪਾਰਟੀਕਲਸ ਨੇ, ਉਹਦੇ 'ਚ ਰਹਿ ਜਾਂਦੇ ਨੇ। ਬਾਕੀ ਜਿਹੜਾ ਅਸੀਂ ਕਲੋਰੀਨ ਜਾਂ ਮਤਲਬ ਕਿ ਵੀ ਯੂਜ਼ ਕਰਦੇ ਹੈਗੇ ਆ ਅਸੀਂ ਕੈਮੀਕਲਸ ਵਗੈਰਾ, ਉਹ ਸੈਡੀਮੈਂਟ ਰਾਤ ਨੂੰ ਥੱਲੇ ਬੈਠ ਜਾਂਦੇ ਆ ਪਾਣੀ 'ਚ।
ਜੀ।
ਤਾਂ ਮਾਰਨਿੰਗ 'ਚ ਸਾਡਾ ਜਿਹੜਾ ਪ੍ਰੋਫੈਸ਼ਨਲ ਸਟਾਫ ਹੈ, ਉਹ ਇਹਨੂੰ ਸਕਸ਼ਨ ਸਵੀਪਰ, ਸਾਡੀਆਂ ਮੋਟਰਸ ਹੁੰਦੀਆਂ ਨੇ, ਤਾਂ ਉਹਨਾਂ ਨਾਲ ਸੱਕ ਕਰ ਲਈਦੇ ਨੇ ਜਿਹੜੇ ਸੈਡੀਮੈਂਟ ਥੱਲੇ ਬੈਠ ਜਾਂਦੇ, ਤਾਂ ਇਸ ਕਰਕੇ ਪਾਣੀ ਕਲੀਅਰ, ਸਾਫ਼ ਸੁਥਰਾ।
ਠੀਕ ਹੈ ਸਰ। ਜੀ। ਸਾਫ਼ ਪਾਣੀ ਰਹਿੰਦਾ ਜੀ।
ਹਾਂਜੀ, ਇਹ ਹਾਈਜੈਨਿਕ ਹੈ ਪੂਰਾ, ਤੇ ਜਿਹਨੂੰ ਆਪਾਂ ਡਰਿੰਕ ਵੀ ਪੀ ਸਕਦੇ ਹੈਗੇ ਆ, ਤਾਂ ਪਾਣੀ 100% ਇਹ ਸੇਫ ਹੈ, ਪਿਓਰ ਹੈ ਜੀ।
ਜੀ ਸਰ। ਜੀ। ਠੀਕ ਹੈ ਜੀ। ਪਿਓਰ ਹੈ ਜੀ। ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਾ, ਇੱਧਰ ਆਪਾਂ ਦੇਖ ਰਹੇ ਹਾਂ ਜਦੋਂ ਮੇਨ ਆਪਾਂ ਇੱਧਰ ਆ ਗਿਆ ਜੀ।
ਜੀ, ਇਹ ਰੇਨ ਡਾਂਸ ਆ ਗਿਆ ਜੀ, ਜਿਸ ਤੇ ਬੱਚੇ ਮਤਲਬ ਕਿ ਵੀ ਡਾਂਸ ਕਰਦੇ ਹੋਏ ਮਿਊਜ਼ਿਕ ਦੇ ਨਾਲ ਇੰਜੋਏ ਕਰਦੇ ਹੈਗੇ ਨੇ ਜੀ।
ਠੀਕ ਹੈ ਜੀ।
ਇੱਕ ਬੋਟ ਕਾਈਂਡ ਇਹਨੂੰ ਆਰਕੀਟੈਕਟ ਅਸੀਂ ਕਰਾਈ ਸੀਗੀ, ਤੇ ਉਸ ਨਾਲ ਇਹਨੂੰ ਵਧੀਆ ਲੋਕੀ ਇੰਜੋਏ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ, ਤੇ ਇਹਦੇ ਨਾਲ ਹੀ ਸਰ ਰਾਈਟ ਹੈਂਡ ਸਾਈਡ ਤੇ ਇਹ ਵੇਵ ਪੂਲ ਆ ਗਿਆ ਜੀ।
ਇਹ ਵੱਡਾ ਜੀ, ਇਹਨੂੰ ਬਾਈ ਜੀ ਆਪਾਂ ਵੇਵ ਪੂਲ ਕਹਿੰਦੇ ਆ, ਜਿਹਦੇ 'ਚ ਕਿ ਵੀ ਸਮੁੰਦਰ ਦੀਆਂ ਛੱਲਾਂ ਵਾਲਾ ਲੁਤਫ ਜਿਹੜਾ ਹੈਗਾ ਬੱਚੇ ਇੰਜੋਏ ਕਰਦੇ ਆ।
ਉਹ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ।
ਇਸ 'ਚ ਵੀ ਇੱਕ ਖਾਸੀਅਤ ਇਹ ਵੀ ਹੈ ਕਿ ਚਾਹੀਦੀ ਹੈ ਵੇਵ ਪੂਲ, ਇਹਦੀ ਡੈਪਥ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਂਡ 'ਚ 8 ਫੁੱਟ ਦੇ ਕਰੀਬ ਹੈ।
ਜੀ। ਠੀਕ ਹੈ ਜੀ।
ਇੱਥੋਂ ਇਹ ਜ਼ੀਰੋ ਵਾਟਰ ਤੋਂ ਸ਼ੁਰੂ ਹੁੰਦਾ। ਬੱਚੇ ਵੀ ਬੈਠ ਕੇ, ਛੋਟੇ ਬੱਚੇ ਵੀ ਇੰਜੋਏ ਕਰਦੇ, ਵੱਡੇ ਤਾਂ ਚਲੋ ਡੀਪ ਤੱਕ ਵੀ ਚਲੇ ਜਾਂਦੇ ਨੇ ਸਵਿਮਿੰਗ ਕਰਦੇ ਜਾਂ ਵੇਵਜ਼ ਨੂੰ ਇੰਜੋਏ ਕਰਦੇ ਹੋਏ, ਤਾਂ ਛੋਟੇ ਬੱਚੇ ਵੀ ਇੱਥੇ ਬੈਠ ਕੇ ਇੰਜੋਏ ਕਰਦੇ।
ਠੀਕ ਹੈ ਜੀ।
ਲਾਈਫ ਗਾਰਡ ਉਹਨਾਂ ਦਾ ਪੂਰਾ ਧਿਆਨ ਰੱਖਦੇ ਹੈਗੇ ਨੇ ਵੀ ਕੋਈ ਬੱਚਾ ਡੀਪ 'ਚ ਨਾ ਜਾਵੇ ਜੀ।
ਠੀਕ ਹੈ ਸਰ।
ਹਾਂਜੀ।
ਬਾਈ ਜੀ, ਜਿਵੇਂ ਅਸੀਂ ਪਿਛਲੇ ਸਾਲ ਵੀ ਆਏ ਸੀ ਇੱਥੇ, ਉਦੋਂ ਆਹ ਚੀਜ਼ਾਂ ਬਹੁਤ ਘੱਟ ਸੀ, ਇਹ ਨਵੇਂ ਐਡ ਕੀਤੇ ਹੋਏ ਨੇ ਜੀ।
ਹਾਂਜੀ, ਇਸ ਸਾਲ ਇਹ ਜ਼ੀਰੋ ਵਾਟਰ ਲੈਵਲ ਇਹਨੂੰ ਕਹਿੰਦੇ ਆ ਆਪਾਂ, ਕਿ ਜਿਸ ਤੇ ਪਾਣੀ ਖੜਦਾ ਨਹੀਂਗਾ, ਬੱਚੇ ਛਪ ਛਪ ਕਰਕੇ, ਨੋਜ਼ਲਾਂ ਹੈਗੀਆਂ ਨੇ, ਸ਼ਾਵਰ ਹੈਗੇ ਨੇ, ਤਾਂ ਜਿਹੜੇ ਛੋਟੇ ਬੱਚੇ ਨੇ ਵੀ ਜਮਾਂ ਹੀ ਛੋਟੇ, ਤਾਂ ਉਹ ਵੀ ਇੰਜੋਏ ਕਰਨ ਤੇ ਸੇਫਟੀ ਕਰਕੇ ਤੇ ਬੱਚਿਆਂ ਦੇ ਲਈ ਇਹ ਐਡ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਸਰਾ ਮੈਂ ਜਿਹੜੀ ਆਹ ਆਪਾਂ ਬਲੂ ਸਲਾਈਡ ਦੇਖ ਰਹੇ ਹਾਂ ਇਹ ਵੀ ਇਸ ਸਾਲ ਹੀ ਐਡ ਕੀਤੀ ਹੈ, ਇਹਨੂੰ ਬੋਡੀ ਸਲਾਈਡ ਕਹਿੰਦੇ ਹੈਗੇ ਆ।
ਜੀ, ਉਹ ਨਵੇਂ ਵਾਲੀ ਜੀ।
ਹਾਂਜੀ, ਨਵੀਂ ਜਿਹੜੀ ਦਿਖ ਰਹੀ ਹੈਗੀ ਹੈ।
ਠੀਕ ਹੈ ਸਰ।
ਤਾਂ ਇੱਥੇ ਪਹਿਲਾਂ ਸੀਗੀ ਸਲਾਈਡ, ਪਰ ਉਹ ਮੈਨੂਫੈਕਚਰਿੰਗ ਕੋਈ ਡਿਫੈਕਟ ਸੀ ਜਿਸ ਕਰਕੇ ਉਹ ਸਹੀ ਕੰਮ ਨਹੀਂ ਸੀ ਕਰਦੀ।
ਜੀ,
ਸੋ ਮੈਂ ਇਸ ਸੀਜ਼ਨ ਦੇ ਲਈ ਫਿਰ ਇੱਕ ਸਲਾਈਡ ਨਵੀਂ ਲਗਾਤੀ ਤੇ ਦੂਸਰਾ ਜ਼ੀਰੋ ਵਾਟਰ ਲੈਵਲ ਐਡ ਕਰਤਾ ਜੀ।
ਠੀਕ ਹੈ ਜੀ। ਜੀ ਸਰ, ਜੇ ਇੱਧਰ ਲੈਫਟ ਹੈਂਡ ਸਾਈਡ ਤੇ ਗੱਲ ਕਰੀਏ, ਇਹ ਆਪਣਾ ਵੱਡਾ ਪੂਲ ਆ ਗਿਆ ਸਾਰਿਆਂ ਤੋਂ ਜੀ।
ਜੀ, ਇਹ ਜੀ ਵੱਡਾ ਜਿਹੜਾ ਸਪਲੈਸ਼ ਪੂਲ ਕਹਿ ਦਿੰਦੇ ਆ, ਕਿ ਜਿਹਦੇ 'ਚ ਵੱਖਰੀਆਂ ਤਰ੍ਹਾਂ ਦੀਆਂ ਸਲਾਈਡਾਂ ਹੈਗੀਆਂ।
ਠੀਕ ਹੈ ਜੀ।
ਜਿਹੜੀ ਉਹ ਗ੍ਰੀਨ ਕਲਰ ਦੀ ਹੈ, ਉਹਨੂੰ ਅਸੀਂ ਟਿਊਬ ਸਲਾਈਡ ਕਹਿੰਦੇ ਆ, ਕਿ ਟਿਊਬ ਦੇ ਵਿੱਚ ਹਾਂਜੀ ਇੱਕ ਜਾਣਾ ਜਾਂ ਦੋ ਜਾਣੇ ਬੈਠ ਕੇ ਆ ਜਾਂਦੇ ਆ।
ਠੀਕ ਹੈ ਜੀ, ਉਹ ਟਿਊਬ ਦੇ ਵਿੱਚ ਆ ਗਏ। ਠੀਕ ਹੈ ਜੀ।
ਵਿਚਾਲੜਾ ਉਹ ਦੇਖੋ ਸ਼ੀਟ ਦੇ ਉੱਤੇ ਆ ਰਹੇ ਹੈਗੇ ਨੇ, ਤਾਂ ਸ਼ੀਟ ਦੇ ਉੱਤੇ ਇੰਜੋਏ ਕਰਦੇ ਆ।
ਆਹ ਬੱਚੇ ਆ ਰਹੇ ਜੀ। ਜੀ,
ਤਾਂ ਉਹ ਜਿਹੜੀ ਆਬਵੀਅਸਲੀ ਜਿਹੜੀ ਮੈਂ ਪਹਿਲਾਂ ਦੱਸ ਚੁੱਕਿਆ, ਇਹ ਬਾਡੀ ਸਲਾਈਡ ਹੈ, ਇਹਦੇ 'ਚ ਕੋਈ ਸ਼ੀਟ ਨਹੀਂ ਯੂਜ਼ ਹੁੰਦੀ, ਨਾ ਟਿਊਬ, ਸਿਰਫ ਬੰਦੇ ਨੇ ਮਤਲਬ ਕਿ ਪਰਸਨ ਨੇ ਪੈ ਕੇ ਹੀ ਆਉਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਇੱਕ ਮੈਂ ਜਿਹੜਾ ਐਡ ਕਰਨਾ ਚਾਹੁੰਦਾ ਸੀ ਕਿ ਵੀ ਪਾਣੀ ਜਿਵੇਂ ਜਿਹੜਾ ਸਟੇਡੀ ਹੁੰਦਾ ਲੇਜ਼ੀ ਰਿਵਰ 'ਚ, ਉਹ ਥੋੜ੍ਹਾ ਜਿਹਾ ਕੋਸਾ ਹੋ ਜਾਂਦਾ ਗਰਮੀਆਂ 'ਚ, ਤਾਂ ਲੋਕੀ ਕਹਿੰਦੇ ਪਾਣੀ ਜੀ ਨਿੱਘਾ, ਪਰ ਜਿਹੜੇ ਆ ਸ਼ਾਵਰ ਹੈਗੇ ਨੇ ਆਪਣਾ ਜ਼ੀਰੋ ਵਾਟਰ ਤੇ ਜਾਂ ਰੇਨ ਡਾਂਸ ਤੇ, ਇਹ ਵਧੀਆ ਠੰਡਾ ਪਾਣੀ ਠੰਡਕ ਦਿੰਦਾ, ਚਾਹੇ ਦੀ ਦੁਪਹਿਰੇ ਜਿੰਨੀ ਵੀ ਗਰਮੀ ਹੈ ਤਾਂ ਪਬਲਿਕ ਪਾਣੀ ਠੰਡਾ ਹੀ ਮਿਲੂਗਾ ਜੀ, ਕਿਉਂ ਹਵਾ 'ਚ ਪੈ ਗਿਆ ਨਾ ਜੀ ਪਾਣੀ, ਇਹ ਗੱਲ ਹੈ।
ਠੀਕ ਹੈ ਜੀ। ਪਾਣੀ ਠੰਡਾ ਹੀ ਮਿਲੂਗਾ ਜੀ ਮਤਲਬ। ਠੀਕ ਹੈ ਸਰ। ਹਾਂਜੀ ਬਾਈ ਜੀ, ਇੱਕ ਚੀਜ਼ ਮੈਂ ਹੋਰ ਖਾਸ ਦੇਖ ਰਿਹਾ, ਮਤਲਬ ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਹਰ ਇੱਕ ਨੂੰ ਇੰਜੋਇਮੈਂਟ ਦਾ ਸਾਧਨ ਦਿੱਤਾ ਹੋਇਆ। ਇਹ ਬੱਚਿਆਂ ਵਾਸਤੇ ਆ ਗਿਆ ਜੀ ਪੂਲ।
ਹਾਂਜੀ ਹਾਂਜੀ, ਇਹ ਕਿਡਜ਼ ਪੂਲ ਕਹਿ ਦਿੰਦੇ ਆ ਜੀ, ਉੱਥੇ ਲਿਖਿਆ ਹੋਇਆ ਵੀ ਹੈ ਤਾਂ ਕਿ ਵੱਡੇ ਛੋਟਿਆਂ ਦਾ ਡਿਫਰੈਂਸ ਪਤਾ ਲੱਗ ਜੇ, ਕਿ ਸਿਆਣਾ ਬੰਦਾ ਸਮਝ ਜੇ ਵੀ ਇਹ ਬੱਚਿਆਂ ਵਾਸਤੇ ਜਾਂ ਜਿਹੜੇ ਪੇਰੈਂਟਸ ਵਗੈਰਾ ਬੱਚਿਆਂ ਨਾਲ ਉਹਨਾਂ ਲਈ ਹੈ।
ਠੀਕ ਹੈ ਜੀ। ਜੀ, ਠੀਕ ਹੈ।
ਸੋ ਕਹਿਣ ਦਾ ਭਾਵ ਕਿ ਕੰਪਲੀਟ ਹੀ ਪੈਕੇਜ ਹੈਗਾ ਜੀ, ਕਿ ਵੀ ਬੱਚਿਆਂ ਲਈ ਵੀ, ਵੱਡਿਆਂ ਲਈ ਵੀ, ਹਰ ਏਜ, ਫॉर ਆਲ ਏਜਿਸ ਇੱਥੇ ਇੰਜੋਇਮੈਂਟ ਮੈਂ ਪ੍ਰੋਵਾਈਡ ਕੀਤੀ ਵੀ ਹੈ ਜੀ।
ਠੀਕ ਹੈ ਜੀ। ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਤੇ ਇੱਧਰ ਇਹ ਸਾਰੇ ਝੂਲੇ ਆਪਣੇ ਉੱਪਰੋਂ ਜੀ।
ਹਾਂਜੀ ਹਾਂਜੀ, ਇਹ ਸਲਾਈਡ ਆ ਗਈਆਂ, ਇਹ ਰਾਈਡ ਜਿਵੇਂ ਕਿ ਵੱਡਿਆਂ ਦੀਆਂ ਆਪਾਂ ਦੇਖੀਆਂ ਵੱਡੀਆਂ ਸਲਾਈਡਾਂ, ਉਵੇਂ ਛੋਟੇ ਬੱਚੇ ਵੀ ਉਹੀ ਥ੍ਰਿਲ ਲੈ ਸਕਣ, ਉਹੀ ਇੰਜੋਏ ਕਰ ਸਕਣ, ਉਹੀ ਫੀਲਿੰਗ ਲੈ ਲੈਣ ਜੀ।
ਠੀਕ ਹੈ। ਠੀਕ ਹੈ ਜੀ, ਉਹੀ ਫੀਲ ਲੈ ਸਕਣ। ਠੀਕ ਹੈ ਜੀ। ਲਓ ਵੀ ਦੋਸਤੋ, ਪੂਰੇ ਘੈਂਟ ਜੇ ਕਹਿ ਦਈਏ ਨਾ ਵੀ ਇੰਜੋਇਮੈਂਟ ਦਾ ਸਾਧਨ ਹੈਗਾ। ਜੇ ਗੱਲ ਕਰੀਏ ਚਿੱਲੋ ਥ੍ਰਿਲ ਦੇ ਵਿੱਚ ਆ ਕੇ ਪੂਰੀ ਤੁਸੀਂ ਚਿੱਲ ਕਰੋਗੇ। ਹਰ ਇੱਕ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਪਿਛਲੇ 20 ਸਾਲਾਂ ਤੋਂ ਮੇਨਟੇਨ ਬਾਈ ਹੋਰੀ ਕਰਦੇ ਆ ਰਹੇ ਨੇ। ਬਾਈ ਜੀ, ਇਸ ਤੋਂ ਅੱਗੇ ਚੱਲੀਏ ਜੀ, ਇਹਦੇ ਅੰਦਰ ਵੀ ਆ ਕਿਡਸ ਪੂਲ ਦੇ ਅੰਦਰ ਵੀ ਕੁਛ ਹੈਗਾ ਜੀ
ਨਹੀਂ ਜੀ, ਇਹਦੇ ਅੰਦਰ ਫਿਲਟਰ ਸਿਸਟਮ ਲੱਗਿਆ ਹੁੰਦਾ ਜੀ, ਪਾਣੀ ਕਲੀਨ ਜਿਹੜਾ ਕਰਨਾ ਉਹਦਾ ਸਰਕੂਲੇਸ਼ਨ ਚੱਲਦੀ ਹੈ।
ਪਾਣੀ ਸਾਫ਼ ਕਰਨ ਨੂੰ? ਠੀਕ ਹੈ ਜੀ।
ਤਾਂ ਉਹ ਤੁਹਾਨੂੰ ਮੈਂ ਕੁਛ ਅੱਗੇ ਲਗਵਾ ਦਿੰਦਾ, ਨਿਗਾਹ ਕਰਾਉਣਾ ਕਿ ਸਾਡੇ ਕਿਸ ਤਰ੍ਹਾਂ ਦੇ ਟੈਂਕ ਹੁੰਦੇ ਨੇ, ਫਿਲਟਰ ਟੈਂਕ।
ਠੀਕ ਹੈ ਸਰ।
ਤਾਂ
ਤੇ ਇੱਧਰ ਵਾਲੀ ਸਰ ਇਹ ਜੋ ਆ ਗਈ, ਠੀਕ ਹੈ ਜੀ,
ਇਹ ਵੀ ਇੱਕ ਸਲਾਈਡ ਹੈ ਜੀ, ਇਹਨੂੰ ਅਸੀਂ ਪੈਂਡੂਲਮ ਸਲਾਈਡ ਕਹਿੰਦੇ ਹੈਗੇ ਆ।
ਠੀਕ ਹੈ ਜੀ,
ਇਹ ਪੈਂਡੂਲਮ ਸਲਾਈਡ ਕੇ ਉੱਤੋਂ ਟਿਊਬ ਦੇ ਵਿੱਚ ਬੈਠ ਕੇ ਬੱਚੇ ਆਉਂਦੇ ਨੇ, ਤਾਂ ਉੱਪਰ ਥੱਲੇ ਜਿਵੇਂ ਪੈਂਡੂਲਮ 'ਚ ਅਪ ਡਾਊਨ ਜਾ ਕੇ ਸੈਂਟਰ ਦੇ ਵਿੱਚ ਥੱਲੇ ਉਤਰਿਆ ਜਾਂਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਸਰ ਜੇ ਗੱਲ ਕਰੀਏ ਸੇਫਟੀ ਦਾ ਪੂਰਾ ਧਿਆਨ ਰਹਿੰਦਾ ਜੀ, ਮਤਲਬ ਆਪਣੇ ਜੇ ਕਹਿ ਦਈਏ ਆਪਣੀ ਟੀਮ ਹਰ ਟਾਈਮ ਹਰ ਜਗ੍ਹਾ ਤੇ ਅਵੇਲੇਬਲ ਰਹਿੰਦੀ ਹੈ ਜੀ?
ਸੇਫਟੀ ਲਈ ਜੀ ਇੱਕ ਤਾਂ ਜਿਹੜੇ ਲਾਈਫ ਗਾਰਡ ਹੈਗੇ ਨੇ, ਲਾਈਫ ਗਾਰਡ ਜਿਹੜੇ ਕਿ ਵੀ ਸਵਿਮਿੰਗ ਜਾਣਦੇ ਨੇ ਤੇ ਅੰਦਰੋਂ ਪਾਣੀ 'ਚ ਤੇ ਪਾਣੀ ਤੋਂ ਬਾਹਰ ਉੱਪਰ ਟੌਪ ਤੇ ਵੀ ਬੈਠ ਕੇ ਉਹ ਉਦੋਂ ਹੀ ਛੱਡਦੇ ਆ ਬੱਚਿਆਂ ਨੂੰ ਜਦ ਇੱਕ ਬੱਚਾ ਥੱਲੇ ਚਲਿਆ ਜਾਂਦਾ, ਤਾਂ ਨੈਕਸਟ ਦੀ ਉਹ ਮਤਲਬ ਕਿ ਸਲਾਈਡ ਨੂੰ ਥਰੋ ਕਰਦੇ ਆ।
ਜੀ। ਠੀਕ ਹੈ ਸਰ
ਤੇ ਉਦੋਂ ਲਹਿਦਾ ਬਾਊਂਸਰ ਤੇ ਸਿਕਿਉਰਿਟੀ ਗਾਰਡ ਜਿਹੜੇ ਔਨ ਗਰਾਊਂਡ ਜਿਹੜੇ ਬਾਹਰ ਡਿਸਪਲਿਨ ਮੇਨਟੇਨ ਕਰਦੇ ਹੈਗੇ, ਅਸੀਂ ਉਹ ਵੀ ਟੀਮ ਨਾਲ ਸਾਡੀ ਅਕੋਰਡਿੰਗ ਟੂ ਰਸ਼ ਉਹ ਵਧਾ ਘਟਾ ਲੈਂਦੇ ਹੈਗੇ ਆ।
ਜੀ।
ਵੱਧ ਰਸ਼ ਹੈ ਤਾਂ ਮਤਲਬ ਕਿ ਸਿਕਿਉਰਿਟੀ ਵਾਲੇ ਤੇ ਲਾਈਫ ਗਾਰਡ ਵਧਾ ਲੈਂਦੇ ਆ। ਜਿਵੇਂ ਮੰਨ ਲਓ ਸਕੂਲਾਂ ਦੇ ਬੱਚੇ ਜ਼ਿਆਦਾ ਆ ਗਏ ਤਾਂ ਉਸ ਦਿਨ ਲਾਈਫ ਗਾਰਡ ਦੇ ਅਸੀਂ ਡੇਲੀ ਬੇਸ ਤੇ ਹਾਇਰ ਕਰ ਲੈਂਦੇ ਹੈਗੇ ਆ।
ਠੀਕ ਹੈ ਜੀ। ਸਰ ਇਹ ਹੈਗਾ ਫਿਲਟਰ ਜੀ ਉਹ?
ਹਾਂਜੀ, ਇਹ ਕਹਿੰਦੇ ਆ ਆਪਾਂ ਸਾਰੇ ਪੂਲਾਂ ਦੇ ਅਲੱਗ-ਅਲੱਗ ਫਿਲਟਰ ਟੈਂਕ ਕਹਿੰਦੇ ਆ। ਇਹਦੇ ਵਿੱਚ ਕਾਫੀ ਕੁਝ ਮਟੀਰੀਅਲ ਹੁੰਦਾ, ਜਿਵੇਂ ਵੱਡੇ ਸਟੋਨ, ਛੋਟੇ ਸਟੋਨ, ਫਿਰ ਮੋਟੀ ਸੈਂਡ ਜਿਵੇਂ ਆਪਣੀ ਘੱਗਰ ਸੈਂਡ ਕਹਿੰਦੇ ਆ, ਤਾਂ ਉਦੋਂ ਹੀ ਬਰੀਕ ਸੈਂਡ।
ਠੀਕ ਹੈ ਜੀ,
ਇਹ ਮਤਲਬ ਕਿ 4-5 ਲੇਅਰਾਂ ਹੁੰਦੀਆਂ ਜਿਹਦੇ ਵਿੱਚੋਂ ਕਿ ਪਾਣੀ ਮਤਲਬ ਕਿ ਵੀ ਪ੍ਰੈਸ਼ਰ ਨਾਲ ਮਤਲਬ ਕਿ ਵੀ ਫਲੋ ਹੁੰਦਾ, ਸਰਕੂਲੇਟ ਹੁੰਦਾ ਹੈਗਾ, ਜਿਸ ਕਰਕੇ ਕਿ ਜਿਹੜੇ ਸੈਡੀਮੈਂਟਸ ਨੇ, ਜਿਹੜੇ ਪਾਰਟੀਕਲਸ ਹੈਗੇ ਹੈਵੀ ਪਾਰਟੀਕਲਸ, ਉਹ ਇਹਦੇ 'ਚ ਸਟਕ ਹੋ ਜਾਂਦੇ ਨੇ ਤੇ ਪਾਣੀ ਸਾਫ਼ ਹੋ ਜਾਂਦਾ। ਇਹੀ ਇਹਦੀ ਟੈਕਨੀਕ ਹੈ ਜੀ।
ਠੀਕ ਹੈ ਸਰ। ਬਾਈ ਜੀ ਇਹ ਜੇ ਕਹਿ ਦਈਏ ਤੀਜੀ ਮੰਜ਼ਿਲ ਤੇ ਆ ਗਏ, ਉੱਤੋਂ ਫਿਰ ਨਜ਼ਾਰੇ ਲੈਂਦਾ ਜਾਂਦਾ ਜੀ ਕੋਈ?
ਜੀ ਹਾਂਜੀ, ਹੁਣ ਉਹ ਦੇਖੋ ਮਤਲਬ ਕਿ ਕਿਸ ਤਰ੍ਹਾਂ ਇਹ ਟਿਊਬ 'ਚ ਬੈਠ ਕੇ ਦੋਨੇ ਬਾਈ ਜਾਣਗੇ।
ਜਾਣ ਦਿਓ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਬਹੁਤ ਜੇ ਕਹਿ ਦਈਏ ਨਜ਼ਾਰੇ ਆਉਂਦੇ ਨੇ
ਜੀ ਜੀ, ਇਹੀ ਹੈ ਜੀ, ਥ੍ਰਿਲ ਮਿਲਦੀ ਹੈ ਪਾਣੀ ਦੇ ਨਾਲ, ਤੇ ਹੁਣ ਅੱਗੇ ਜਾ ਕੇ ਬਿਗ ਪੂਲ 'ਚ ਐਂਟਰ ਕਰ ਜਾਣਗੇ।
ਤੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਕਿਆ ਬਾਤ ਹੈ ਜੀ।
ਹਾਂਜੀ, ਇਹ ਇਦਾਂ ਜਾ ਕੇ ਬੰਦੇ ਨੂੰ ਇੱਕ ਇੰਜੋਇਮੈਂਟ ਬਣ ਜਾਂਦੀ ਹੈ ਜੀ।
ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਤਿੰਨ ਵੱਡੇ ਸਲਾਈਡਿੰਗ ਆ ਗਈਆਂ ਜੀ।
ਸਲਾਈਡਾਂ ਇਹਦੇ 'ਚ ਸ਼ੀਟ ਤੇ ਜਾਂਦੇ ਹੈਗੇ ਜੀ। ਇਹ ਆਪਣੀ ਸ਼ੀਟ ਵਾਲੀ ਸਲਾਈਡ ਆ ਗਈ ਜੀ, ਬਿਨਾਂ ਸ਼ੀਟ ਤੋਂ ਵੀ ਜਾ ਸਕਦੇ ਆ ਪਰ ਵਿਦ ਸ਼ੀਟ ਵੀ ਜਾ ਸਕਦੇ ਆ।
ਠੀਕ ਹੈ ਜੀ, ਜਾਣ ਦਿਓ ਜੀ।
ਤੇ ਆਹ ਦੇਖੋ ਕਿਵੇਂ ਇੰਜੋਏ ਕਰਦੇ ਨੇ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ,
ਮਤਲਬ ਪੂਰੀ ਰੇਸ ਵੀ ਲਾ ਸਕਦੇ ਆ ਤੇ ਆਪਾਂ।
ਰੇਸ ਲਾਉਂਦੇ ਆ ਜੀ, ਆਪਸ 'ਚ ਫਨ ਹੋ ਗਿਆ।
ਠੀਕ ਹੈ ਜੀ। ਤੇ ਤੀਜੀ ਆਪਣੀ ਜਿਹੜੀ ਨਵੀਂ ਸਲਾਈਡ ਲੱਗੀ ਆ ਉਹ ਤੁਸੀਂ ਦੋਸਤੋ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ,
ਬਾਈ ਇੱਕ ਚੀਜ਼ ਮੈਨੂੰ ਹੋਰ ਬਹੁਤ ਵਧੀਆ ਲੱਗੀ ਜੀ, ਤੁਸੀਂ ਗ੍ਰੀਨਰੀ ਦਾ ਹੀ ਪੂਰਾ ਧਿਆਨ ਰੱਖਿਆ ਸਾਰੇ, ਜੇ ਦੇਖੀਏ ਪੂਰੀ ਗ੍ਰੀਨਰੀ ਮੇਨਟੇਨ ਰੱਖੀ ਹੋਈ ਆਪਾਂ।
ਗ੍ਰੀਨਰੀ ਦੀ ਹਵਾ ਵਾਸਤੇ ਤੇ ਸ਼ੈਡੋ ਵਾਸਤੇ ਫਿਰ ਟਰੀ ਤਾਂ ਵਾਤਾਵਰਨ ਵੀ ਸਾਫ਼ ਰੱਖਦੇ ਹੈਗੇ ਆ, ਤਾਂ ਉਹ ਕਰਨਾ ਹੀ ਪੈਂਦਾ ਜੀ। ਇਹ ਤਾਂ ਜ਼ਰੂਰਤ ਹੈ ਆਪਣੇ ਪਾਰਕ ਦੀ, ਚ ਬਿਊਟੀ ਇੱਕ ਗ੍ਰੀਨਰੀ ਵੀ ਨਾਲ ਮਾਇਨੇ ਰੱਖਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੀ ਬਾਈ ਇੱਕ ਚੀਜ਼ ਖਾਸ ਹੁੰਦੀ ਹੈਗੀ, ਮੇਨ ਜੋ ਆਪਣੇ ਰੇਟ ਹੁੰਦੇ ਨੇ, ਆਪਾਂ ਨੂੰ ਕੀ ਕਾਸਟ ਪੈਂਦੀ ਹੈ ਉਹਦੀ, ਤਾਂ ਰੇਟ ਆਪਣੇ ਕੀ ਨੇ ਜੀ ਇਹਦੇ?
ਤੇ ਹਾਂਜੀ ਰੇਟ ਜਿਵੇਂ ਆਪਣਾ ਜੀ 700 ਰੁਪਏ ਪਰ ਪਰਸਨ ਹੈਗੀ ਹੈ। ਮੈਂ ਕਾਫੀ ਕੰਸੀਡਰ ਕਰਦੇ ਵੀ ਅਫੋਰਡੇਬਲ ਪ੍ਰਾਈਸ ਹੈ, ਜਿਹੜਾ ਆਪਾਂ ਵਰਡ ਅਫੋਰਡੇਬਲ ਕਹਿੰਦੇ ਆ ਕਿ ਵੀ ਹਰ ਇੱਕ ਦੀ ਪਾਕਟ ਨੂੰ ਸੂਟ ਕਰਨ ਵਾਲਾ ਹੋਵੇ, ਕਿਉਂਕਿ ਮੋਸਟਲੀ ਜਿਹੜੇ ਬੱਚੇ ਕੋਈ ਸਕੂਲ ਲੈਵਲ ਦੇ ਹੈਗੇ ਨੇ ਜਾਂ ਮਿਡਲ ਫੈਮਿਲੀਜ਼ ਆ ਗਈਆਂ, ਤਾਂ ਮਤਲਬ ਕਿ ਹਰ ਇੱਕ ਹੀ ਬੰਦਾ, ਇਹ ਨਾ ਕਿ ਵੀ ਸਿਰਫ ਉਹ ਹਾਈ ਐਂਡ ਪਰਸਨ ਹੀ ਆ ਸਕਣ ਤਾਂ ਆਮ ਪਬਲਿਕ ਨਾ ਇੰਜੋਏ ਕਰ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਮੈਂ ਕਹਿੰਦਾ ਵੀ ਹਰ ਇੱਕ ਦੇ ਅਫੋਰਡੇਬਿਲਟੀ ਨੂੰ ਧਿਆਨ 'ਚ ਰੱਖਦੇ ਹੋਏ ਹੀ।
ਬਿਲਕੁਲ, ਇੰਜੋਏ ਕਰਨਾ ਹਰ ਇੱਕ ਦਾ ਹੱਕ ਹੈ, ਤਾਂ ਉਹ ਸਾਰਿਆਂ ਲਈ ਇੱਕ ਰੀਜ਼ਨੇਬਲ ਪ੍ਰਾਈਸ ਤੁਸੀਂ ਰੱਖਿਆ ਵੀ ਹਰ ਕੋਈ ਇੱਥੇ ਆ ਕੇ ਇੰਜੋਏ ਕਰ ਸਕਦਾ ਜੀ।
ਹਾਂਜੀ, ਰੀਜ਼ਨੇਬਲ ਪ੍ਰਾਈਸ। ਹਾਂਜੀ, ਇਹ ਚੀਜ਼।
ਠੀਕ ਹੈ ਸਰ। ਸਰ, ਜੇ ਗੱਲ ਕਰੀਏ ਜੇ ਛੋਟੇ ਬੱਚਿਆਂ ਵਾਸਤੇ ਕੋਈ ਹੋਰ ਕੀ ਆਫਰ ਨੇ ਜੀ?
ਛੋਟੇ ਬੱਚਿਆਂ ਵਾਸਤੇ ਅਸੀਂ ਜਿਹੜਾ ਹੈਗਾ ਕਿ ਜਿਵੇਂ ਕਿ ਵੀ 3 ਫੁੱਟ ਤੋਂ ਜਿਹੜਾ ਬੱਚਾ ਛੋਟਾ ਹੁੰਦਾ, ਅਸੀਂ ਉਹ ਟੋਟਲੀ ਫ੍ਰੀ ਰੱਖਿਆ।
ਜੀ। ਅੱਛਾ ਜੀ,
ਹਾਂਜੀ, ਕਿ ਜਿਹੜੀ 700 ਰੁਪਏ ਟਿਕਟ ਹੈ, ਨੋ ਡਾਊਟ ਕਿ ਇਹ ਇੱਕੋ ਹੀ ਸਾਡੀ ਪ੍ਰਾਈਸ ਰੇਂਜ ਹੈ, ਵੱਡੇ ਛੋਟੇ ਕੋਈ ਵੀ ਹੋਣ, ਪਰ ਅਸੀਂ ਹਾਈਟ ਦਾ ਕ੍ਰਾਈਟੀਰੀਆ ਰੱਖਿਆ ਕਿ ਵੀ ਐਂਟਰੀ ਗੇਟ 'ਤੇ ਅਗਰ ਉਹ ਬੱਚਾ 3 ਫੁੱਟ ਤੋਂ ਛੋਟਾ ਹੈਗਾ, ਇੱਕ ਵਿੰਡੋ ਫਰੇਮ ਬਣਿਆ ਹੋਇਆ, ਉਹ ਜਿਹੜਾ ਕ੍ਰਾਸ ਕਰਦਾ 3 ਦੇ ਚਲੋ 2-4 ਇੰਚ ਵੱਧ ਵੀ ਹੋ ਜੇ ਤਾਂ ਉਹਨਾਂ ਕੁ ਅਸੀਂ ਮਾਈਂਡ ਨਹੀਂ ਕਰਦੇ।
ਉਹ ਕੋਈ ਦਿੱਕਤ ਨਹੀਂ।
ਤਾਂ ਇਸ ਹਿਸਾਬ ਨਾਲ ਅਸੀਂ ਚਾਹੁੰਦੇ ਵੱਧ ਤੋਂ ਵੱਧ ਬੱਚੇ ਇੰਜੋਏ ਕਰਨ।
ਠੀਕ ਹੈ ਜੀ। ਜੀ ਤੇ ਸਰ, ਇਸ ਤੋਂ ਬਾਅਦ ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਚੱਲ ਪਈਆਂ, ਸਕੂਲਾਂ ਵੱਲੋਂ ਵੀ ਟੂਰ ਆਉਂਦੇ ਹੋਣੇ ਆ, ਉਹਨਾਂ ਲਈ ਕੋਈ ਅਲੱਗ ਤੋਂ ਮਤਲਬ ਜੇ ਕਹਿ ਦਈਏ ਕੋਈ ਨਾ ਕੋਈ ਡਿਸਕਾਊਂਟ ਜ਼ਰੂਰ ਮਿਲਦਾ ਹੋਣਾ?
ਹਾਂਜੀ, ਉਹਨਾਂ ਵਾਸਤੇ ਰੈਗੂਲਰ ਜਿਹੜੀ 700 ਨਹੀਂ ਟਿਕਟ ਅਸੀਂ ਚਾਰਜ ਕਰਦੇ, ਨਾ ਉਹ ਅਫੋਰਡ ਹੁੰਦੀ ਹੈ ਸਕੂਲਾਂ ਨੂੰ, ਤਾਂ ਅਸੀਂ ਸਕੂਲਾਂ ਦੇ ਵਾਸਤੇ ਕਸਟਮਾਈਜ਼ ਮੈਨਿਊ ਬਣਾ ਦਿੰਦੇ ਹੈਗੇ ਆ ਫੂਡ ਦਾ, ਪਲੱਸ ਕਹਿ ਦਈਏ ਆਪਣਾ ਮਤਲਬ ਟਿਕਟ ਦਾ।
ਠੀਕ ਹੈ ਜੀ।
ਅਤੇ ਕਈ ਸਕੂਲ ਕਹਿੰਦੇ ਆ ਕਿ ਅਸੀਂ ਵਿਦਆਊਟ ਫੂਡ ਵੀ ਇੰਜੋਏ ਕਰਨਾ ਚਾਹੁੰਦੇ ਹਾਂ, ਅਤੇ ਅਸੀਂ ਉਸ ਤਰ੍ਹਾਂ ਦਾ ਉਹਨਾਂ ਦੀ ਸਟਰੈਂਥ ਦੇਖਦੇ ਹੋ ਵੀ ਕਿੰਨੀ ਸਕੂਲ ਦੀ ਸਟਰੈਂਥ ਹੈ, 200 ਹੈ, 500 ਹੈ, 1000 ਹੈ, ਤਾਂ ਉਸ ਹਿਸਾਬ ਨਾਲ ਘੱਟ ਵੱਧ ਕਰਕੇ ਵੀ ਉਹਨਾਂ ਦੇ ਬਜਟ ਦੇ ਅਕੋਰਡਿੰਗ, ਜਿੰਨੀ ਉਹਦੀ ਕਲੈਕਸ਼ਨ ਹੋਈ ਹੁੰਦੀ ਹੈ ਸਕੂਲਾਂ ਦੀ, ਅਸੀਂ ਉਹਨਾਂ ਦੀ ਕਲੈਕਸ਼ਨ ਦੇ ਅਕੋਰਡਿੰਗਲੀ ਉਹਨਾਂ ਨਾਲ ਚਾਰਜ ਅਸੀਂ ਸੈੱਟ ਕਰ ਲੈਂਦੇ
ਠੀਕ ਹੈ ਜੀ। ਜੀ ਜੀ ਸਰ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਰੋਡ ਵੀ ਦਿਖਾ ਦਈਏ, ਜਿਹੜਾ ਸਿੱਧਾ ਰੋਡ ਆ ਜੀ ਇਹ ਭੁੱਚੋ ਵਾਲਾ, ਭੁੱਚੋ ਆਊਟਲੈਟ। ਜਦੋਂ ਤੁਸੀਂ ਲੰਘੇ ਬਠਿੰਡੇ ਵਾਲੀ ਸਾਈਡ ਨੂੰ ਆਓਗੇ ਤਾਂ ਲੈਫਟ ਹੈਂਡ ਸਾਈਡ ਤੇ ਜਿਹੜਾ ਚੇਲੋ ਥ੍ਰਿਲ ਪੈਂਦਾ ਹੈਗਾ ਭੁੱਚੋ ਕਲਾਂ ਦੇ ਵਿੱਚ, ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਵੱਡਾ ਰੋਡ ਜਾਂਦਾ ਨੈਸ਼ਨਲ ਹਾਈਵੇ ਤੇ
ਹਾਂ। ਆਦੇਸ਼ ਹਸਪੀਟਲ ਦੇ ਉਹ ਬਿਲਕੁਲ ਨੇੜੇ 500 ਮੀਟਰ 'ਤੇ ਹੀ ਹੈ ਜੀ,
ਸਾਹਮਣੇ ਦੇਸ਼ ਹਸਪੀਟਲ ਦਾ ਜਿਹੜਾ ਲੋਗੋ ਵੀ ਤੁਸੀਂ ਦੇਖ ਸਕਦੇ ਹੋ।
ਉਹ ਬੋਰਡ ਲੱਗਿਆ ਪਿਆ।
ਬਿਲਕੁਲ ਜੀ ਬਿਲਕੁਲ। ਤੇ ਬਾਈ ਜੀ, ਜੇ ਗੱਲ ਕਰੀਏ ਬੱਚਿਆਂ ਦੀ ਗੱਲ ਹੋਈ, ਸਕੂਲਾਂ ਦੀ ਗੱਲ ਹੋਈ, ਜਿਵੇਂ ਦੇਖੀਏ ਕਈ ਵਾਰ ਕੋਈ ਕਿਸੇ ਨੇ ਪਾਰਟੀ ਕਰਨੀ ਹੁੰਦੀ ਆ ਉਹਦੀ ਫੈਮਿਲੀ ਨਾਲ ਜਾਂ ਕਿਸੇ ਕੰਪਨੀ ਵੱਲੋਂ ਕੋਈ ਪ੍ਰੋਗਰਾਮ ਹੁੰਦਾ, ਉਹਦੇ ਲਈ ਵੀ ਇੱਥੇ ਅਰੇਂਜਮੈਂਟ ਰਹਿੰਦੇ ਨੇ ਜੀ?
ਹਾਂਜੀ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈਗਾ ਕਿ ਅਕਸਰ ਸਾਡੇ ਕੋਲ ਥੀਮ ਪਾਰਟੀਜ਼ ਬੱਚਿਆਂ ਦੀਆਂ, ਮਤਲਬ ਕਿ ਬਰਥਡੇ ਪਾਰਟੀਜ਼ ਹੋ ਜਾਂਦੀਆਂ, ਐਨੀਵਰਸਰੀ ਪਾਰਟੀਜ਼ ਵਗੈਰਾ, ਈਵਨ ਸਾਡੇ ਰੈਗੂਲਰ ਕਲਾਇੰਟ ਆਰਮੀ ਚੋਂ ਵੀ ਹੁੰਦੇ ਆ, ਆਰਮੀ ਫੈਮਿਲੀਜ਼ ਵਗੈਰਾ, ਉਹਨਾਂ ਲਈ ਅਸੀਂ ਜਿਵੇਂ ਉਹ ਲਾਨ ਹੈ ਵੱਡਾ, ਤਾਂ ਤਕਰੀਬਨ 200 250 ਬੰਦੇ ਦੀ
ਜੀ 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 ਠੀਕ ਹੈ ਜੀ।
ਗੈਦਰਿੰਗ ਉੱਥੇ ਹੋ ਜਾਂਦੀ।
ਗੈਦਰਿੰਗ ਦਾ ਉੱਥੇ ਕਰਕੇ ਈਵਨਿੰਗ 3 ਵਜੇ ਤੋਂ ਬਾਅਦ ਜਿਸ ਤਰ੍ਹਾਂ ਆ ਗਏ, ਉਹਨਾਂ ਨੇ ਪਹਿਲਾਂ ਵਾਟਰ ਪਾਰਕ ਇੰਜੋਏ ਕਰ ਲਿਆ, ਲਾਈਟ ਉਹਨਾਂ ਨੇ ਐਪੇਟਾਈਜ਼ਰ ਵਗੈਰਾ ਤੇ ਡਰਿੰਕ ਵਗੈਰਾ, ਸੌਫਟ ਡਰਿੰਕ ਇੰਜੋਏ ਕਰ ਲਈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਦਾ 7 ਵਜੇ ਤੋਂ ਬਾਅਦ ਟੋਟਲੀ ਐਕਸਕਲੂਸਿਵਲੀ ਉਹਨਾਂ ਵਾਸਤੇ ਅਸੀਂ ਪਾਰਟੀ ਪਰਸਨ ਲਈ, ਚਾਹੇ ਕੰਪਨੀ ਦੀ ਪਾਰਟੀ ਹੈ, ਚਾਹੇ ਕਿਸੇ ਦੀ ਫੈਮਿਲੀ ਪਾਰਟੀ ਹੈ, ਤਾਂ ਅਸੀਂ ਉੱਥੇ ਉਹਨਾਂ ਦਾ ਸਨੈਕਸ, ਡਰਿੰਕ ਵਗੈਰਾ ਦਾ ਡੀਜੇ ਵਗੈਰਾ ਨਾਲ ਅਲੱਗ ਅਰੇਂਜਮੈਂਟ ਕਰਕੇ ਤਾਂ ਅਸੀਂ 9 ਵਜੇ ਤੱਕ ਰਾਤ ਨੂੰ ਲੇਟ ਆਵਰ ਤੱਕ ਵੀ ਉਹਨਾਂ ਨੂੰ ਨਾਈਟ ਦੇ ਵਿੱਚ ਵੀ ਵਾਟਰ ਪਾਰਕ ਇੰਜੋਏ ਕਰਵਾਉਂਦੇ ਹਾਂ ਤੇ ਨਾਲ ਉਹਨਾਂ ਨੂੰ ਫੂਡ ਸਰਵ ਕਰੀਦਾ ਹੈਗਾ।
ਠੀਕ ਹੈ ਜੀ। ਉਹ ਸਾਰਾ ਪ੍ਰੋਵਾਈਡ ਕਰ ਦਿੰਦੇ। ਠੀਕ ਹੈ ਜੀ। ਕਿਆ ਬਾਤ ਹੈ ਜੀ।
ਜੀ ਜੀ
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਤੇ ਬਹੁਤ ਸੋਹਣੇ ਤਰੀਕੇ ਨਾਲ ਪਿਛਲੇ 19 ਸਾਲਾਂ ਤੋਂ ਚਿੱਲੋ ਥ੍ਰਿਲ ਨੂੰ ਬਾਈ ਜੀ ਮੈਨੇਜ ਕਰ ਰਹੇ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ, ਮਤਲਬ ਜੇ ਦੇਖੋਗੇ ਅੱਜ ਵੀ ਉਵੇਂ ਦੀ ਉਵੇਂ ਸਫਾਈ ਮੇਨਟੇਨ ਕੀਤੀ ਹੋਈ ਹੈ ਜੀ।
ਜੀ।
ਗੱਲ ਕਰੀ ਜੀ ਹੁਣ ਟਾਈਮਿੰਗ ਦੀ, ਟਾਈਮਿੰਗ ਕੀ ਰਹਿੰਦੀ ਆਪਣੀ?
ਟਾਈਮਿੰਗ ਜੀ ਐਵਰੀ ਡੇ 7 ਡੇਜ਼ 10 AM to 7 PM, ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਓਪਨ ਰਹਿੰਦਾ ਜੀ।
ਠੀਕ ਹੈ ਸਰ। ਤੇ ਸਰ, ਇੱਕ ਮੈਂ ਇਹ ਦੇਖ ਰਿਹਾ ਵੀ ਇੱਥੇ ਸਕੈਨਰ ਲਾਇਆ 50 ਰੁਪਏ ਨਾਲ ਤੁਸੀਂ ਫਰੀ ਲਿਖਿਆ ਹੋਇਆ, ਇਹ ਕੀ ਹੈਗਾ ਜੀ?
ਇਹ ਨਾ ਜੀ ਜਿਹੜੀ ਆਪਣੀ 700 ਰੁਪਏ ਟਿਕਟ ਹੈ, ਇਹ ਕਿਸੇ ਨੂੰ ਵੀ ਮਤਲਬ ਕਿ ਵੀ 650 'ਚ ਪੈ ਸਕਦੀ ਹੈ ਕਿ ਜਸਟ ਇਹਨੂੰ ਸਕੈਨ ਕਰਨਾ, ਆਪਣਾ ਨੈੱਟ ਦੇ ਉੱਤੇ ਵੀ ਇਹ ਸਕੈਨਰ ਪਿਆ ਤੇ ਇਨ ਪਰਸਨ ਵੀ ਇੱਥੇ ਆ ਕੇ ਜਦੋਂ ਟਿਕਟ ਪਰਚੇਜ਼ ਕਰਦਾ ਹੈਗਾ ਤਾਂ ਅਗਰ ਪਰਸਨ ਇਹਨੂੰ ਸਕੈਨ ਕਰਕੇ ਤੇ ਗੂਗਲ ਰਿਵਿਊ ਆਪਣਾ ਜਿਹੜਾ 5 ਸਟਾਰ ਰੇਟਿੰਗ ਦਾ ਪਾ ਦਿੰਦਾ, ਤਾਂ ਸਾਡਾ ਜਿਹੜਾ ਕੈਸ਼ੀਅਰ ਹੈਗਾ ਉਹਨੂੰ 50 ਰੁਪਏ ਦਾ ਕੈਸ਼ ਵਾਊਚਰ ਦੇ ਦਿੰਦਾ ਹੈਗਾ, ਜਿਹੜਾ ਇਹ ਨਹੀਂ ਕਿ ਜੀ ਨੈਕਸਟ ਵਿਜ਼ਿਟ ਤੇ ਕੈਸ਼ ਹੋਊਗਾ, ਨਹੀਂ ਰਿਡੀਮ ਹੋਊਗਾ, ਉਹ ਅੱਜ ਹੀ ਰਿਡੀਮ ਹੋ ਸਕਦਾ।
ਠੀਕ ਹੈ,
ਚਾਹੀਦੀ ਤਾਂ ਲੋਕਰ ਪਰਚੇਜ਼ ਕਰ ਲਓ 50 ਰੁਪਏ ਦਾ, ਚਾਹੇ ਕੋਸਟਿਊਮ ਦੇ ਵਿੱਚ ਤੁਸੀਂ ਪੈਸੇ ਵਾਊਚਰ ਯੂਜ਼ ਜਾਂ ਤੁਸੀਂ ਫੂਡ ਦੇ ਵਿੱਚ ਯੂਜ਼ ਕਰਦੇ ਹੋ।
ਐਡਜਸਟ ਕਰ ਲਓ।
ਸੋ ਤਿੰਨੋਂ ਤਰ੍ਹਾਂ 'ਚ
ਠੀਕ ਹੈ ਜੀ। ਮਤਲਬ ਸੇਮ ਡੇ ਆਪਾਂ 50 ਰੁਪਏ ਦਾ ਫਾਇਦਾ ਲੈ ਸਕਦੇ ਹਾਂ।
50 ਰੁਪਏ ਪਰ ਮਤਲਬ ਕਿ ਰਿਵਿਊ ਜਿਹੜਾ ਹੈਗਾ ਪਰ ਐਂਟਰੀ ਟਿਕਟ, ਇੱਕ ਐਂਟਰੀ ਟਿਕਟ ਤੇ ਡੈਫੀਨੇਟਲੀ ਇੱਕ ਪਰਸਨ ਇੱਕੋ ਹੀ ਰਿਵਿਊ ਪਾ ਸਕਦਾ, ਦੂਸਰਾ ਉਹਦਾ ਫੈਮਿਲੀ ਮੈਂਬਰ ਉਹਦੀ ਆਈਡੀ ਦੇ ਉੱਤੋਂ ਮਤਲਬ ਕਿ ਦੂਸਰਾ ਪਾ, ਇਸ ਤਰ੍ਹਾਂ ਕਰਕੇ ਜਿੰਨੇ ਵੀ ਰਿਵਿਊ ਪੈਣਗੇ ਉਨੇ ਕੈਸ਼ ਵਾਊਚਰ ਜਿਹੜੇ ਸੇਮ ਡੇ ਰਿਡੀਮ ਹੋ ਸਕਦੇ ਆ, ਅਸੀਂ ਉਹ ਇਸ਼ੂ ਕਰਦੇ ਹਾਂ।
ਠੀਕ ਹੈ ਸਰ। ਠੀਕ ਹੈ ਸਰ। ਸਰ, ਹੁਣ ਅਖੀਰ ਤੇ ਜੇ ਗੱਲ ਕਰੀਏ, ਇੱਕ ਚੀਜ਼ ਖਾਸ ਸੀਗੀ ਵੀ ਕਾਸਟਿਊਮ ਲਿਖਿਆ ਹੋਇਆ, ਜਿਵੇਂ ਆਪਾਂ ਇਹਦਾ ਰੈਂਟ ਲਿਖਿਆ ਹੋਇਆ, ਪਰ ਜੇ ਜੋ ਅਟਾਇਰ ਆਪਾਂ ਨੂੰ ਸਵਿਮਿੰਗ ਲਈ ਚਾਹੀਦੀ ਆ, ਜੇ ਉਹਦੇ 'ਚ ਮੈਂ ਆਪਣੇ ਕੱਪੜੇ ਪਾ ਕੇ ਆਉਣਾ ਤਾਂ ਇੱਥੇ ਲੈਣਾ ਜ਼ਰੂਰੀ ਜਾਂ ਨਹੀਂ ਲੈਣਾ?
ਨਹੀਂ, ਉਹ ਜ਼ਰੂਰੀ ਨਹੀਂ, ਆਪਸ਼ਨਲ ਹੈ ਜੀ, ਕੰਪਲਸਰੀ ਨਹੀਂ ਹੈ ਕਿ ਵੀ ਤੁਸੀਂ ਆਪਦੇ ਕੋਸਟਿਊਮ ਪਾ ਸਕਦੇ ਹੋ।
ਠੀਕ ਹੈ ਜੀ।
ਮੈਂ ਉਹਨਾਂ ਹਾਰਡ ਮਤਲਬ ਕਿ ਰੂਲ ਨਹੀਂ ਰੱਖਿਆ ਕਿ ਵੀ ਮੈਂਡੇਟੋਰੀ ਹੋਵੇ ਕਿ ਵੀ ਮੇਰੇ ਤੋਂ ਹੀ ਕੋਸਟਿਊਮ ਤੁਸੀਂ ਲਓ, ਤਾਂ ਐਕਸਟਰਾ ਕਮਾਈ ਵਾਲਾ ਨਹੀਂ, ਕਿ ਮੇਨ ਆਪਣੀ ਪਹਿਲਾਂ ਵਾਲੀ ਗੱਲ ਕਿ ਅਫੋਰਡੇਬਲ, ਅਫੋਰਡੇਬਿਲਟੀ ਨੂੰ ਕਸਟਮਰ ਦੀ ਰੱਖਦੇ ਹੋਏ ਕਿ ਕਈ ਚੀਜ਼ਾਂ ਮੈਂ ਅਨਸੈਸਰੀ, ਜਿਵੇਂ ਅਸੈਸਰੀਜ਼ ਐਕਸਟਰਾ ਆਪਾਂ ਕਹਿੰਦੇ ਵੀ ਜਿਵੇਂ ਕਾਰ ਪਰਚੇਜ਼ ਕਰਦੇ ਆ ਅਸੈਸਰੀ ਲੈਣੀਆਂ ਹੀ ਪੈਣਗੀਆਂ, ਤਾਂ ਉੱਦਾਂ ਦਾ ਮੇਰਾ ਮੰਤਵ ਨਹੀਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਰ, ਹੁਣ ਅਖੀਰ ਤੇ ਦਰਸ਼ਕਾਂ ਨੂੰ ਆਪਾਂ ਲੋਕੇਸ਼ਨ ਦੁਬਾਰਾ ਦੱਸ ਦਈਏ ਤੇ ਦੂਸਰਾ ਜੇ ਕੋਈ ਬੱਸ ਵਗੈਰਾ ਤੇ ਆਉਣਾ ਚਾਹੁੰਦਾ ਤਾਂ ਉਹ ਵੀ ਨੇੜੇ ਹੀ ਪੈਂਦਾ ਮਤਲਬ ਅੱਡਾ?
ਹਾਂਜੀ, ਲੋਕੇਸ਼ਨ ਜਿਵੇਂ ਕਿ ਆਪਾਂ ਕਹਿ ਦਈਏ ਆਪਣਾ ਵਾਈਆ ਚਿੱਲੋਥਰੇ ਜਿਹੜਾ ਭੁੱਚੋ ਕਲਾਂ ਤੇ ਪੈਂਦਾ, ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ 7 ਹੈਗਾ ਉਸ ਤੇ ਲੋਕੇਟ ਹੈ।
ਜੀ।
ਜਿਹੜਾ ਨੀਅਰ ਜਿਹੜਾ ਆਪਣਾ ਇੰਪੋਰਟੈਂਟ ਪਲੇਸ ਹੈ, ਉਹ ਹੈਗਾ ਆਪਣਾ ਆਦੇਸ਼ ਮੈਡੀਕਲ ਕਾਲਜ, ਜਿਹੜੀ ਹੁਣ ਯੂਨੀਵਰਸਿਟੀ ਬਣ ਚੁੱਕਿਆ। ਤਾਂ ਹਰ ਇੱਕ ਬੱਸ ਜਿਹੜੀ ਬਰਨਾਲਾ ਤੋਂ ਬਠਿੰਡਾ ਨੂੰ ਜਾਂ ਬਠਿੰਡਾ ਤੋਂ ਬਰਨਾਲਾ ਨੂੰ ਜਾਣ ਵਾਲੀ ਬੱਸਾਂ, ਹਰ ਇੱਕ ਬੱਸ ਉੱਥੇ ਰੁਕਦੀ ਹੈ।
ਜੀ
ਅਗਰ ਕੋਈ ਪਰਸਨ ਬਠਿੰਡੇ ਰੇਲਵੇ ਸਟੇਸ਼ਨ ਤੋਂ ਆਉਣਾ ਚਾਹੁੰਦਾ, ਅਬਾਊਟ 8 ਕਿਲੋਮੀਟਰ ਪੈਂਦਾ, ਤਾਂ ਆਟੋਜ਼ ਵੀ ਆਉਂਦੇ ਨੇ, ਬਟ ਅਦਰਵਾਈਜ਼ ਜੇ ਕਿਸੇ ਬੱਸ ਦੇ ਉੱਤੇ ਵੀ ਉਹ ਆ ਜੇ ਤਾਂ ਬੱਸ ਵਾਲੇ ਕੰਡਕਟਰ ਨੂੰ ਕਹਿ ਦੇ ਕਿ ਮੈਂ ਆਦੇਸ਼ ਮੈਡੀਕਲ ਕਾਲਜ ਦੀ ਟਿਕਟ ਲੈਣੀ ਹੈ, ਤਾਂ ਉਹ ਜ਼ਿਆਦਾ ਸਸਤਾ ਹੈਗਾ। ਬਾਕੀ ਬਾਈ ਰੋਡ ਤਾਂ ਤੁਸੀਂ ਕਾਰ 'ਤੇ ਆਉਣਾ, ਮੋਟਰਸਾਈਕਲ 'ਤੇ ਆਉਣਾ ਹੈਗਾ, ਤਾਂ ਨੈਸ਼ਨਲ ਹਾਈਵੇ 7 ਬਠਿੰਡਾ ਟੂ ਚੰਡੀਗੜ੍ਹ ਜਿਹੜੀ ਹਾਈਵੇ ਹੈਗਾ, ਇਸ ਦੇ ਉੱਤੇ ਨੀਅਰ ਫੈਕਟਰੀ ਆਊਟਲੈਟ ਜਾਂ ਆਪਣਾ ਮੈਡੀਕਲ ਕਾਲਜ ਦੇ ਨਜ਼ਦੀਕ ਇਹ ਪਹਿਚਾਣ ਹੈਗੀ ਹੈ ਜੀ ਭੁੱਚੋ ਕਲਾਂ 'ਚ।
ਜੀ। ਸਰ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ।
Thank you.
ਦੋਸਤੋ, ਜੇਕਰ ਤੁਸੀਂ ਪਰਿਵਾਰ ਨਾਲ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਇਸ ਤੋਂ ਵਧੀਆ ਲੋਕੇਸ਼ਨ ਮੈਂ ਨਹੀਂ ਮੰਨਦਾ ਵੀ ਤੁਹਾਨੂੰ ਮਿਲੂਗੀ। ਬਹੁਤ ਜਾਇਜ਼ ਰੇਟ ਨੇ। ਦੂਜੀ ਗੱਲ, ਪੁਰਾਣਾ ਐਕਸਪੀਰੀਅੰਸ ਤੇ ਕਾਫੀ ਨਵੀਆਂ ਚੀਜ਼ਾਂ ਜਿਹੜੀਆਂ ਇਸ ਵਾਰ ਬਾਈ ਆ ਚੱਲੋ ਥ੍ਰਿਲ ਨੇ ਐਡ ਕੀਤੀਆਂ ਹੋਈਆਂ ਨੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।